ਕੌਮ ਦੇ ਪਿੱਠ ਦੇ ਉੱਤੇ ਛੁਰੀਆਂ ਮਾਰੀਆਂ, ਉਹ ਲੋਕ ਨੇ ਜਿਨ੍ਹਾਂ ਨੇ ਸੁਮੇਧ ਸੈਣੀ ਵਰਗੇ ਬੁੱਚਰਾਂ ਨੂੰ ਡੀਜੀਪੀ ਲਗਾਇਆ ਪੰਜਾਬ ਦਾ, ਡੇਰਾ ਪ੍ਰੇਮੀਆਂ ਨੂੰ ਜਿਨ੍ਹਾਂ ਨੇ ਹੱਲਾਸ਼ੇਰੀ ਦਿੱਤੀ ਹੈ ਔਰ ਡੇਰੇ ਦੇ ਮੁਖੀਆਂ ਨੂੰ ਜਿਨ੍ਹਾਂ ਨੂੰ ਮਾਫੀਆਂ ਦਿੱਤੀਆਂ ਨੇ। ਪੰਥ ਦੀਆਂ ਸਰਕਾਰਾਂ ਰਹੀਆਂ ਪੰਦਰਾਂ ਪੰਦਰਾਂ ਸਾਲ ਔਰ ਵੋਟਾਂ ਲਈਆਂ ਗਈਆਂ ਇਸ ਸ਼ਹੀਦੀਆਂ ਦੇ ਉੱਤੇ, ਮਗਰ ਜਿਸ ਵਕਤ ਸਰਕਾਰ ਬਣ ਜਾਂਦੀ ਹੈ ਤੇ ਕਿਸੇ ਦੀ ਸਾਰ ਨਾ ਲਈ ਜਾਏ। ਇਹ ਦੁਖਾਂਤ ਸਾਡੇ ਵਿੱਚ ਰਿਹਾ ਔਰ ਅਸੀਂ ਸਿਰਫ ਇੱਕੋ ਇੱਕ ਗੱਲ ਚਾਹੁੰਦੇ ਹਾਂ ਕਿ ਉਹ ਸਰਕਾਰ ਬਣੇ ਜਿਹਦੇ ਵਿੱਚ ਸਾਡਾ ਪੰਥ ਮਹਿਫੂਜ਼ ਹੋ ਸਕੇ, ਉਹ ਸਰਕਾਰ ਬਣੇ ਜਿਹਦੇ ਵਿੱਚ ਸਾਡਾ ਗੁਰੂ ਗ੍ਰੰਥ ਸਾਹਿਬ ਮਹਿਫੂਜ਼ ਹੋ ਸਕੇ। ਅਸੀਂ ਸਾਰੇ ਮਿਲ ਕੇ ਹੱਲਾ ਮਾਰੀਏ ਤਾਂ ਹੀ ਇਹ ਸਾਡੇ ਦਿਨ ਮਨਾਉਣੇ, ਤਾਂ ਹੀ ਇਹ ਸਾਡੀਆਂ ਯਾਦਗਾਰਾਂ ਮਨਾਉਣੀਆਂ ਕਾਮਯਾਬ ਨੇ। ਸਾਹਿਬ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਸ ਸਥਾਨ ਗੁਰਦੁਆਰਾ ਨਾਡਾ ਸਾਹਿਬ ਵਿਖੇ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਬੈਠੀ ਸਮੂਹ ਸਾਧ ਸੰਗਤ ਜੀ, ਗੁਰੂ ਮਹਾਰਾਜ ਦੀ ਫਤਿਹ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਰਨ ਮਨਸਾ ਸੂਰਿਆ ਹੱਕ ਹੈ ਜੋ ਹੋਏ ਮਰਨ ਪ੍ਰਵਾਨ। ਅੱਜ ਅਸੀਂ ਸਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਹੀਦ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਹੋਣਾਂ ਦੀ ਬਰਸੀ ਦੇ ਮੌਕੇ ਤੇ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਾਂਗਾ ਜਥੇਦਾਰ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਜੀ ਦਾ, ਸਮੁੱਚੀ ਹਰਿਆਣਾ ਕਮੇਟੀ ਦਾ, ਉਹਨਾਂ ਦੇ ਸਾਥੀਆਂ ਦਾ, ਜਿਹੜਾ ਪਰਸੋਂ ਰੋਜ਼ ਤੋਂ ਇੱਥੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਆਰੰਭ ਕਰਾ ਕੇ ਅੱਜ ਉਹਦੀ ਸੰਪੂਰਨਤਾ ਹੋਈ ਹੈ ਔਰ ਉਸ ਤੋਂ ਬਾਅਦ ਜਿਹੜਾ ਇੱਥੇ ਦੀਵਾਨ ਸਜਾਇਆ ਗਿਆ ਔਰ ਉਸ ਦੀਵਾਨ ਤੋਂ ਬਾਅਦ ਇਹ ਜਿਹੜੀ ਪੰਥਕ ਵਿਚਾਰਾ ਹੋ ਰਹੀ ਹੈ। ਅੱਜ ਸਮੇਂ ਦੀ ਸਭ ਤੋਂ ਵੱਡੀ ਲੋੜ ਸੀ ਕਿ ਅਸੀਂ ਇਕੱਤੀ ਸਾਲਾਂ ਤੋਂ ਭੁੱਲੇ ਬੈਠੇ jathedar kaunke ਸਾਹਿਬ ਦੀ ਬਰਸੀ ਦੇ ਮੌਕੇ ਤੇ ਇਕੱਠੇ ਹੋ ਕੇ ਪੰਥ ਦੀਆਂ ਗੱਲਾਂ ਕਰੀਏ, ਪੰਥਕ ਵਿਚਾਰਾਂ ਕਰ ਸਕੀਏ ਔਰ ਜੋ ਮੌਜੂਦਾ ਹਾਲਾਤ ਅੱਜ ਪੰਥ ਦੇ ਵਿੱਚ ਵਾਪਰ ਰਿਹਾ ਉਹਦੇ ਬਾਰੇ ਕਿਸੇ ਨਾ ਕਿਸੇ ਨਿਸ਼ਕਰਸ਼ ਤੇ ਪਹੁੰਚ ਸਕੀਏ। ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਦਸ ਜਨਵਰੀ ਨੂੰ ਦਿੱਲੀ ਵਿੱਚ ਇਹ ਪੰਥਕ ਇਕੱਠ ਹੋਇਆ ਔਰ ਇਸ ਇਕੱਠ ਨੇ ਜਿਹੜੀ ਇੱਕ ਮੋੜ ਵੀ ਦਿੱਤਾ ਔਰ ਆਪਸ ਵਿੱਚ ਇੱਕ ਮੇਲ ਮਿਲਾਪ ਐਸਾ ਬਣਾਇਆ ਕਿ ਉਹ ਲੋਕ ਜਿਨ੍ਹਾਂ ਲੋਕਾਂ ਨੇ ਪਿਛਲੇ ਇਕੱਤੀ ਸਾਲਾਂ ਤੋਂ ਕਿਸੇ ਪੰਥ ਦਰਦੀਆਂ ਦਾ ਹਾਲ ਨਹੀਂ ਪੁੱਛਿਆ ਸੀ, ਕਿਸੇ ਪੰਥ ਦਰਦੀ ਦੇ ਘਰ ਨਹੀਂ ਗਏ, ਪੰਦਰਾਂ ਪੰਦਰਾਂ ਸਾਲ ਆਪਣੀਆਂ ਸਰਕਾਰਾਂ ਚਲਾਈਆਂ, ਮਗਰ ਕਦੀ ਵੀ ਉਹਨਾਂ ਸ਼ਹੀਦਾਂ ਪਰਿਵਾਰਾਂ ਦੀ ਸਾਰ ਨਹੀਂ ਪਹੁੰਚੀ, ਉਹਨਾਂ ਨੂੰ ਵੀ ਆਪਣਾ ਰਾਹ ਬਦਲਣਾ ਪਿਆ। ਤੁਸੀਂ ਦੇਖਿਆ ਕਿ ਜਿਸ ਵਕਤ ਪੰਥ ਦਾ ਇਕੱਠ ਹੋਇਆ, ਕੁਝ ਰਾਜਨੀਤਿਕ ਟੋਲੇ ਵੀ ਭਾਈ ਕਾਉਂਕੇ ਸਾਹਿਬ ਦੇ ਘਰ ਪਹੁੰਚ ਗਏ। ਔਰ ਮੈਂ ਵਧਾਈ ਦਿੰਦਾ ਅੱਜ ਦੇ ਮੌਕੇ ਦੇ ਉੱਤੇ ਸਰਦਾਰ ਹਰੀ ਸਿੰਘ ਜੀ ਨੂੰ, ਜਿਹੜੇ ਕਾਉਂਕੇ ਸਾਹਿਬ ਦੇ ਫਰਜ਼ੰਦ ਨੇ, ਇਹਨਾਂ ਦੇ ਪਰਿਵਾਰ ਨੂੰ ਕਿ ਜਿਹੜਾ ਅੱਜ ਪੰਥ ਨੇ ਇਹਨਾਂ ਦੀ ਬਾਂਹ ਫੜੀ ਹੈ ਔਰ ਇਹ ਵੀ ਪੰਥ ਦੇ ਨਾਲ ਖਲੋਤੇ ਨੇ, ਕਿਉਂਕਿ ਇਹ ਸਾਂਝੇ ਨੇ ਸਾਰਿਆਂ ਦੇ। ਔਰ ਅੱਜ ਦੇ ਇਸ ਮੌਕੇ ਤੇ ਜਦ ਇਹਨਾਂ ਨੇ ਪਹੁੰਚੇ ਨੇ, ਵਾਕਈ ਦਿਲ ਨੂੰ ਇਸ ਗੱਲ ਦੀ ਤਸੱਲੀ ਹੋਈ ਹੈ ਕਿ ਜਿਹੜੀ ਗੱਲ ਹੁਣੇ ਪੰਜੋਲੀ ਸਾਹਿਬ ਨੇ ਕੀਤੀ ਸੀ ਕਿ ਸਾਰਿਆਂ ਨੂੰ ਇਕੱਠਾ ਹੋਣ ਦੀ ਲੋੜ ਹੈ। ਅੱਜ ਤੁਸੀਂ ਦੇਖ ਸਕਦੇ ਹੋ ਕਿ ਅੱਜ ਸਮੁੱਚਾ ਪੰਥ ਇੱਥੇ ਇਕੱਠਾ ਹੋਇਆ ਔਰ ਇਸ ਪੰਥ ਨੇ ਜਿਹੜੀ ਆਵਾਜ਼ ਚੁੱਕੀ ਹੈ, ਉਹਦਾ ਇਹ ਸਿਲਾ ਹੈ ਕਿ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਅੱਜ ਉਹਨਾਂ ਦੀ ਇੱਕ ਨਹੀਂ ਚੱਲੀ। ਮੈਂ ਧੰਨਵਾਦ ਕਰਾਂਗਾ ਹਰਿਆਣਾ ਕਮੇਟੀ ਦਾ, ਜਿਹੜਾ ਅੱਜ ਇੱਥੇ ਪ੍ਰੋਗਰਾਮ ਰੱਖਿਆ ਔਰ ਜਥੇਦਾਰ ਸਾਹਿਬ ਨੂੰ ਪੰਥ ਵੱਲੋਂ ਜਿਹੜਾ ਸਨਮਾਨ ਕਰਨ ਦੀ ਗੱਲ ਚੱਲ ਰਹੀ ਹੈ। ਬਹੁਤ ਵੱਡੀ ਲੜਾਈ ਅੱਜ ਕੌਮ ਦੇ ਵਿੱਚ ਬਣ ਚੁੱਕੀ ਆ। ਇੱਕ ਪਾਸੇ ਉਹ ਰਾਜਨੀਤਿਕ ਦਲ ਨੇ ਜਿਹੜਿਆਂ ਨੇ ਹਮੇਸ਼ਾ ਕੌਮ ਨੂੰ ਪਿੱਠ ਦਿਖਾਈ ਆ, ਕੌਮ ਦੇ ਪਿੱਠ ਦੇ ਉੱਤੇ ਛੁਰੀਆਂ ਮਾਰੀਆਂ। ਉਹ ਲੋਕ ਨੇ ਜਿਨ੍ਹਾਂ ਨੇ ਸੁਮੇਧ ਸੈਣੀ ਵਰਗੇ ਬੁੱਚਰਾਂ ਨੂੰ ਡੀਜੀਪੀ ਲਗਾਇਆ ਪੰਜਾਬ ਦਾ, ਡੇਰਾ ਪ੍ਰੇਮੀਆਂ ਨੂੰ ਜਿਨ੍ਹਾਂ ਨੇ ਹੱਲਾਸ਼ੇਰੀ ਦਿੱਤੀ ਹੈ ਔਰ ਡੇਰੇ ਦੇ ਮੁਖੀਆਂ ਨੂੰ ਜਿਨ੍ਹਾਂ ਨੂੰ ਮਾਫੀਆਂ ਦਿੱਤੀਆਂ ਨੇ। ਔਰ ਇੱਕ ਪਾਸੇ ਇਹ ਸਮੁੱਚਾ ਪੰਥ ਬੈਠਾ ਹੈ ਜਿਨ੍ਹਾਂ ਨੇ ਜੇਲ੍ਹਾਂ ਵੀ ਕੱਟੀਆਂ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਔਰ ਜਿਸ ਤਰੀਕੇ ਦੇ ਨਾਲ ਹੁਣੇ ਪੰਜੋਲੀ ਸਾਹਿਬ ਨੇ ਦੱਸਿਆ ਕਿ ਰੋਡੇ ਪਰਿਵਾਰ ਦੇ ਬਾਰਾਂ ਜੀਵ ਇੱਕ ਪਰਿਵਾਰ ਦੇ ਪੂਰੇ ਹੋ ਜਾਣ, ਸ਼ਹੀਦ ਕਰਤੇ ਜਾਣ ਔਰ ਤਕਰੀਬਨ ਦੋ ਦਰਜਨ ਤੋਂ ਉੱਤੇ ਪਰਿਵਾਰ ਦੇ ਬੰਦਿਆਂ ਨੇ ਜੇਲ੍ਹਾਂ ਕੱਟੀਆਂ ਹੋਣ। ਇਹ ਪੰਥ ਹੈ, ਇਹ ਪੰਥ ਜਿਹੜਾ ਅੱਜ ਕਾਉਂਕੇ ਸਾਹਿਬ ਦੀ ਯਾਦਗਾਰ ਮਨਾ ਰਿਹਾ। ਮੈਂ ਸਮਝਦਾ ਕਿ ਦੁਖਾਂਤ ਸਾਡੇ 'ਚ ਰਿਹਾ ਔਰ ਮੈਂ ਦਿੱਲੀ ਦੇ ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਵੀ ਇਹ ਗੱਲ ਕੀਤੀ ਸੀ ਕਿ ਸਾਡੇ ਸਾਰਿਆਂ ਦੀ ਕਿਤੇ ਨਾ ਕਿਤੇ ਕਮੀ ਰਹੀ ਹੈ ਕਿ ਅਸੀਂ ਇਕੱਤੀ ਸਾਲ ਤੱਕ ਆਪਣੇ ਉਸ ਜਰਨੈਲ ਦਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹ ਅਕਾਲ ਤਖਤ ਸਾਹਿਬ ਜਿਹੜਾ ਸਾਡਾ ਪ੍ਰਭੂ ਸੱਤਾ ਦਾ ਕੇਂਦਰ ਹੈ, ਉਹਦੇ ਜਥੇਦਾਰ ਹੋਣ ਕਾਰਜਕਾਰੀ ਔਰ ਉਹਨਾਂ ਨੂੰ ਅਸੀਂ ਇਨਸਾਫ ਨਾ ਦਵਾ ਸਕਦੇ ਹੋਈਏ।
ਪੰਥ ਦੀਆਂ ਸਰਕਾਰਾਂ ਰਹੀਆਂ ਪੰਦਰਾਂ ਪੰਦਰਾਂ ਸਾਲ ਔਰ ਵੋਟਾਂ ਲਈਆਂ ਗਈਆਂ ਇਸ ਸ਼ਹੀਦੀਆਂ ਦੇ ਉੱਤੇ, ਮਗਰ ਜਿਸ ਵਕਤ ਸਰਕਾਰ ਬਣ ਜਾਂਦੀ ਹੈ ਤੇ ਕਿਸੇ ਦੀ ਸਾਰ ਨਾ ਲਈ ਜਾਏ। ਇਹ ਦੁਖਾਂਤ ਸਾਡੇ ਵਿੱਚ ਰਿਹਾ ਔਰ ਅੱਜ ਵਕਤ ਆ ਗਿਆ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਗੱਲ ਦੇ ਉੱਤੇ ਪਹਿਰਾ ਦੇਣਾ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਹੈ, ਉਹ ਆਉਣ ਵਾਲੀ ਪਨੀਰੀ ਹੈ ਜਿਹੜੀ, ਉਹ ਸਾਨੂੰ ਕਦੀ ਮਾਫ ਨਹੀਂ ਕਰੇਗੀ ਕਿ ਅੱਜ ਵੀ ਅਸੀਂ ਇਕੱਠੇ ਨਾ ਹੋਏ। ਤੇ ਮੈਂ ਬਿਲਕੁਲ ਸਹਿਮਤੀ ਪ੍ਰਗਟਾਨਾ ਪੰਜੋਲੀ ਸਾਹਿਬ ਦੀ ਗੱਲ ਦੇ ਉੱਤੇ। ਜੇ ਖਾਲਸਾ ਰਾਜ ਵੀ ਜਿਸ ਵਕਤ ਆਇਆ ਸੀ, ਜਦ ਖਾਲਸੇ ਰਾਜ ਦੀ ਨੀਂਹ ਰੱਖੀ ਗਈ ਸੀ, ਤਾਂ ਵੀ ਸਾਰੀਆਂ ਮਿਸਲਾਂ ਇਕੱਠੀਆਂ ਹੋਈਆਂ ਸੀ। ਔਰ ਅਗਰ ਅੱਜ ਅਸੀਂ ਖਾਲਸੇ ਦਾ ਰਾਜ ਦੁਬਾਰਾ ਲਿਆਉਣਾ ਹੈ, ਪੰਥ ਦਾ ਰਾਜ ਲੈ ਕੇ ਆਉਣਾ ਹੈ, ਗੁਰੂ ਗ੍ਰੰਥ ਸਾਹਿਬ ਦੀ ਜਿੱਥੇ ਬੇਅਦਬੀ ਨਾ ਹੁੰਦੀ ਹੋਏ, ਅਗਰ ਉਹ ਰਾਜ ਲੈ ਕੇ ਆਉਣਾ ਹੈ ਤੇ ਸਾਨੂੰ ਸਾਰਿਆਂ ਨੂੰ ਇਕੱਠਾ ਹੋਣਾ ਪਏਗਾ। ਔਰ ਮੈਂ ਅੱਜ ਇਸ ਪਾਵਨ ਧਰਤੀ ਤੋਂ ਇਹ ਐਲਾਨ ਵੀ ਕਰਦਾ ਕਿ ਦਿੱਲੀ ਦੀਆਂ ਸੰਗਤਾਂ ਵੱਲੋਂ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਵੀ ਤੁਸੀਂ ਇੱਥੇ ਲਾਈਨ ਉਲੀਕੋਗੇ, ਅਸੀਂ ਤੁਹਾਡੇ ਨਾਲ ਮੋਢੇ ਦੇ ਨਾਲ ਮੋਢਾ ਲਗਾ ਕੇ ਖੜੇ ਹੋਵਾਂਗੇ। ਔਰ ਅਸੀਂ ਸਿਰਫ ਇੱਕੋ ਇੱਕ ਗੱਲ ਚਾਹੁੰਦੇ ਹਾਂ ਕਿ ਉਹ ਸਰਕਾਰ ਬਣੇ ਜਿਹਦੇ ਵਿੱਚ ਸਾਡਾ ਪੰਥ ਮਹਿਫੂਜ਼ ਹੋ ਸਕੇ, ਉਹ ਸਰਕਾਰ ਬਣੇ ਜਿਹਦੇ ਵਿੱਚ ਸਾਡਾ ਗੁਰੂ ਗ੍ਰੰਥ ਸਾਹਿਬ ਮਹਿਫੂਜ਼ ਹੋ ਸਕੇ। ਅਸੀਂ ਸਾਰੇ ਮਿਲ ਕੇ ਹੱਲਾ ਮਾਰੀਏ, ਤਾਂ ਹੀ ਇਹ ਸਾਡੇ ਦਿਨ ਮਨਾਉਣੇ, ਤਾਂ ਹੀ ਇਹ ਸਾਡੀਆਂ ਯਾਦਗਾਰਾਂ ਮਨਾਉਣੀਆਂ ਕਾਮਯਾਬ ਨੇ। ਮੈਂ ਸਮਾਂ ਬਹੁਤ ਜ਼ਿਆਦਾ ਹੋ ਗਿਆ ਔਰ ਮੇਰੇ ਤੋਂ ਪਹਿਲਾਂ ਸਾਰੇ ਸੂਝਵਾਨਾਂ ਨੇ ਬਹੁਤ ਵੱਡੇ ਵੱਡੇ ਆਪਣੇ ਵਿਚਾਰ ਰੱਖੇ, ਔਰ ਮੈਂ ਸਮਝਦਾ ਕਿ ਜਦ ਸਿੰਘ ਸਾਹਿਬ ਬੋਲ ਲੈਣ ਤੇ ਉਸ ਤੋਂ ਬਾਅਦ ਕਿਸੇ ਦੀ ਲੋੜ ਨਹੀਂ ਰਹਿ ਜਾਂਦੀ ਕਿ ਰੋਡੇ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਆਪਣੇ ਸਾਰੇ ਵਿਚਾਰ ਰੱਖੇ, ਪਰਿਵਾਰਾਂ ਦੇ ਨਾਲ ਸਾਂਝ ਦੱਸੀ ਹੈ, ਸਹੋਤਾ ਸਾਹਿਬ ਨੇ ਜਿਹੜੀ ਤੁਹਾਡੇ ਅੱਗੇ ਗੱਲ ਰੱਖੀ ਹੈ, ਇੰਨੇ ਵੱਡੇ ਇਸ ਪਰਿਵਾਰ ਦੀਆਂ ਜਿਹੜੀਆਂ ਕੁਰਬਾਨੀਆਂ ਰਹੀਆਂ ਜਥੇਦਾਰ ਸਾਹਿਬ ਦੀਆਂ, ਸਾਨੂੰ ਸਾਰਿਆਂ ਨੂੰ ਉਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ। ਸੋ ਮੈਂ ਅੱਜ ਇੱਕ ਗੱਲ ਜ਼ਰੂਰ ਸਮੁੱਚੇ ਪੰਥ ਦੇ ਸਾਹਮਣੇ ਕਰਾਂਗਾ ਕਿ ਦਿੱਲੀ ਦੇ ਵਿੱਚ ਜਦ ਦਸ ਜਨਵਰੀ ਨੂੰ ਅਸੀਂ ਇਹ ਇਕੱਠ ਕੀਤਾ ਸੀ, ਚਾਰ ਮਤੇ ਅਸੀਂ ਉੱਥੇ ਪਾਸ ਕੀਤੇ ਸੀ। ਪਹਿਲਾ ਮਤਾ ਜਿਹੜਾ ਹੁਣੇ ਗੱਲ ਕੀਤੀ ਹੈ ਭੋਮਾ ਸਾਹਿਬ ਨੇ ਕਿ ਵਕੀਲਾਂ ਦਾ ਪੈਨਲ ਬਣਾਉਣ ਦਾ ਔਰ ਉਹਦੀ ਲੜਾਈ ਕਰਨ ਦਾ, ਉਹ ਅਸੀਂ ਸ਼ੁਰੂ ਕਰਤਾ। ਦੂਸਰਾ ਮਤਾ ਅਸੀਂ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਕੋਲ ਸਮਾਂ ਲੈ ਕੇ ਇਸ ਲੜਾਈ ਨੂੰ ਅੱਗੇ ਵਧਾਉਣ ਦਾ, ਜਿਹਦੀ ਸਾਨੂੰ ਸਮਾਂ ਉਨੱਤੀ ਤਰੀਕ ਦਾ ਮਿਲ ਗਿਆ, ਔਰ ਉਨੱਤੀ ਤਰੀਕ ਨੂੰ ਸਾਡਾ ਡੈਲੀਗੇਸ਼ਨ ਜਿਹੜਾ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਮਿਲੇਗਾ। ਤੀਸਰਾ ਮਤਾ ਸੀ ਇਸ ਲੜਾਈ ਨੂੰ ਅੱਗੇ ਲਿਜਾਣ ਵਾਸਤੇ ਸਾਰਿਆਂ ਨੂੰ ਇਕੱਠਾ ਕਰਨ ਦਾ, ਉਹ ਵੀ ਅੱਜ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਕੱਠਾ ਹੋਇਆ। ਔਰ ਚੌਥਾ ਮਤਾ ਜਿਹੜਾ ਪਾਸ ਕੀਤਾ ਸੀ ਸਰਬਸੰਮਤੀ ਦੇ ਨਾਲ ਕਿ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ ਸੀ, ਅੱਜ ਕਿਉਂਕਿ ਗੱਲ ਵਾਪਸ ਉਹਨਾਂ ਦੇ ਕੋਰਟ ਵਿੱਚ ਚਲੇ ਗਈ ਹੈ, ਵਾਪਸ ਉਹਨਾਂ ਦੇ ਪਾਲੇ 'ਚ ਪਾ ਦਿੱਤੀ ਗਈ ਹੈ ਕਿ ਜਥੇਦਾਰ ਸਾਹਿਬ ਕੋਲੋਂ ਕਿ ਪੰਥ ਰਤਨ ਦਾ ਔਰ ਫਕਰੇ ਕੌਮ ਦਾ ਅਵਾਰਡ ਜਿਹੜਾ ਦਿੱਤਾ ਗਿਆ, ਜਿਹੜਾ ਖਿਤਾਬ ਦਿੱਤਾ ਗਿਆ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲੋਂ, ਉਹ ਵਾਪਸ ਲਿਆ ਜਾਏ। ਇਹ ਸਿਰਫ ਇੱਕ ਮਤਾ ਐਸਾ ਰਹਿ ਗਿਆ ਜਿਹੜਾ ਸਾਡਾ ਪ੍ਰਵਾਨ ਨਹੀਂ ਹੋਇਆ, ਬਾਕੀ ਸਾਰੇ ਅਸੀਂ ਪੂਰੇ ਕੀਤੇ ਆ। ਸੋ ਦਸ ਫਰਵਰੀ ਨੂੰ ਜਿਹੜਾ ਪ੍ਰੋਗਰਾਮ ਰੱਖਿਆ, ਪੂਰੀ ਜਲੰਧਰ ਵਿਖੇ ਜਿਹੜੀ ਸਾਰੀਆਂ ਨੁਮਾਇੰਦੇ ਜਥੇਬੰਦੀਆਂ ਨੇ, ਉਹਨਾਂ ਦਾ ਇੱਕ ਵੱਡਾ ਇਕੱਠ ਕੀਤਾ ਜਾਏਗਾ। ਔਰ ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਅਸੀਂ ਇਹ ਮੈਮੋਰੈਂਡਮ ਜਿਹੜੀ ਹੁਣੇ ਗੱਲ ਕੀਤੀ ਹੈ, ਦੁਬਾਰਾ ਜਾ ਕੇ ਦੇਵਾਂਗੇ ਸਮੁੱਚੇ ਪੰਥ ਵੱਲੋਂ। ਔਰ ਮੈਂ ਚਾਹਾਂਗਾ ਕਿ ਜਿਹੜੀਆਂ ਵੱਡੀਆਂ ਜਥੇਬੰਦੀਆਂ ਨੇ, ਉਹ ਵੀ ਸਾਰੇ ਆਪਣੇ ਆਪਣੇ ਸੰਪਰਦਾਵਾਂ ਜਿਹੜੀਆਂ ਇੱਥੇ ਬੈਠੀਆਂ, ਉਹ ਵੀ ਸਾਰੇ ਆਪਣੇ ਮੈਮੋਰੈਂਡਮ ਜ਼ਰੂਰ ਬਣਾ ਕੇ ਇੱਥੇ ਦੇਣ, ਕਿ ਸਾਰੇ ਇਕੱਠੇ ਕਰਕੇ ਅਸੀਂ ਕੌਮ ਦਾ ਇਹ ਜਿਹੜਾ ਹੱਕ ਹੈ, ਇਹ ਵਾਪਸ ਲੈ ਸਕੀਏ। ਔਰ ਤਾਂ ਹੀ ਸਾਨੂੰ ਸਾਰਿਆਂ ਦੇ, ਮੈਂ ਸਮਝਦਾ ਸਾਰਿਆਂ ਦਾ ਇਕੱਠ ਹੋਣ ਦਾ ਇਹ ਸਭ ਤੋਂ ਵੱਡਾ ਸਿਲਾ ਮਿਲੇਗਾ।